ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਆਲੀਕੇ ਦੀ ਸੰਤ ਚਿਤਾਨੰਦ ਗਊਸ਼ਾਲਾ ਆਲੀਕੇ ਵਿਖੇ ਜੋ ਇਹ ਤੁਸੀਂ ਬੱਸਾਂ ਦੇਖ ਰਹੇ ਹੋ ਖੜੀਆਂ ਹੋਈਆਂ, ਇਹ ਬਹੁਤ ਲੰਮੇ ਸਮੇਂ ਤੋਂ ਬੱਸਾਂ ਇਹ ਸੰਤ ਚਿਤਾਨੰਦ ਗਊਸ਼ਾਲਾ ਆਲੀਕੇ ਵਿਖੇ ਖੜੀਆਂ ਹੋਈਆਂ ਨੇ। ਇਹਨਾਂ ਬੱਸਾਂ ਨੂੰ ਸੰਤ ਚਿਤਾਨੰਦ ਜੀ ਗਰੀਬਦਾਸ ਬੱਸਾਂ ਵਾਲੇ ਆਲੀਕੇ, ਜਿਨ੍ਹਾਂ ਦੀ ਤਿੰਨੇ ਬੱਸਾਂ ਦੀ ਇਹ ਆਪ ਨਿਗਰਾਨੀ ਕਰਦੇ ਸਨ। ਜਿਸ ਵੀ ਰੂਟ ਤੇ ਇਹ ਬੱਸਾਂ ਜਾਂਦੀਆਂ ਸਨ, ਸੰਤ ਬਾਬਾ ਚਿਤਾਨੰਦ ਜੀ ਇਹ ਬੱਸਾਂ ਦੇ ਨਾਲ ਹੁੰਦੇ ਸੀ। ਵੱਡੀ ਗੱਲ ਇਹ ਵੀ ਜੋ ਵੀ ਸੰਗਤ ਇਹਨਾਂ ਦੀਆਂ ਬੱਸਾਂ ਦੇ ਵਿੱਚ ਸਫ਼ਰ ਕਰਦੀ ਸੀ, ਜੇ ਕਿਸੇ ਨੇ 2 ਰੁਪਏ ਦਿੱਤੇ ਤਾਂ ਬਾਬਾ ਜੀ ਨੇ 2 ਰੁਪਏ ਰੱਖ ਲਏ, ਜੇ 10 ਰੁਪਏ ਦਿੱਤੇ ਤਾਂ 10 ਰੁਪਏ ਰੱਖ। ਤਾਂ ਜੋ ਸੰਗਤ ਇਹ ਵੀ ਕਹਿੰਦੀ ਸੀ, ਬਾਬਾ ਜੀ ਕਿਰਾਇਆ ਹੈ ਨਹੀਂ ਮੇਰੇ ਕੋਲੇ, ਤਾਂ ਉਹਨਾਂ ਤੋਂ ਬਾਬਾ ਜੀ ਬੱਸ ਦਾ ਕਿਰਾਇਆ ਵੀ ਨਹੀਂ ਸੀ ਲੈਂਦੇ। ਬਹੁਤ ਕਰਨੀ ਵਾਲੇ ਸੰਤ ਹੋਏ ਨੇ ਸੰਤ ਬਾਬਾ ਚਿਤਾਨੰਦ ਜੀ ਗਰੀਬਦਾਸ ਬੱਸਾਂ ਵਾਲੇ ਆਲੀਕੇ। ਇਹ ਤੁਹਾਨੂੰ ਗਊਸ਼ਾਲਾ ਸੰਤ ਚਿਤਾਨੰਦ ਆਲੀਕੇ ਦਾ ਸਾਰਾ ਵਿਊ ਦਿਖਾ ਰਹੇ ਹਾਂ। ਬਹੁਤ ਵੱਡੀ ਗਿਣਤੀ ਵਿੱਚ ਇਸ ਗਊਸ਼ਾਲਾ ਵਿੱਚ ਗਊਆਂ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਸੰਤ ਚਿਤਾਨੰਦ ਗਊਸ਼ਾਲਾ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਸੰਤ ਬਾਬਾ ਚਿਤਾਨੰਦ ਜੀ ਦੀ 23ਵੀਂ ਵਰਸੀ ਹੈ, ਉਸ ਦੇ ਸੰਬੰਧ ਵਿੱਚ ਅੱਜ ਇਸ ਸਥਾਨ ਤੇ ਪਹੁੰਚੇ ਸੀ। ਗਊਆਂ ਲਈ 53 ਜਰਬ 300 ਦਾ ਇੱਕ ਸ਼ੈੱਡ ਬਣਾਇਆ ਗਿਆ ਹੈ। ਇੱਕ ਸ਼ੈੱਡ ਹੋਰ ਬਣਾਇਆ ਗਿਆ ਹੈ 24 ਜਰਬ 150 ਦਾ। 24 ਜਰਬ 150 ਦਾ ਇੱਕ ਸ਼ੈੱਡ ਹੋਰ ਬਣਾਇਆ ਗਿਆ ਹੈ ਗਊਆਂ ਦੇ ਲਈ। ਇਸ ਗਊਸ਼ਾਲਾ ਦੀ ਇੱਕ ਵੱਡੀ ਗੱਲ ਇਹ ਹੈ ਵੀ ਇਹਨਾਂ ਗਊਆਂ ਦੀ ਸਾਂਭ ਸੰਭਾਲ ਗਊਸ਼ਾਲਾ ਕਮੇਟੀ ਕਰਦੀ ਹੈ। ਗਊਆਂ ਦਾ ਦੁੱਧ ਚੋਇਆ ਵੀ ਨਹੀਂ ਜਾਂਦਾ। ਆ ਸਾਹਮਣੇ ਤੁਹਾਨੂੰ ਅਸੀਂ ਜੋ ਗਊਆਂ ਦਿਖਾ ਰਹੇ ਹਾਂ, ਇਹ ਗਊਆਂ ਦਾ ਦੁੱਧ ਪ੍ਰਬੰਧਕ ਕਮੇਟੀ ਵੱਲੋਂ ਚੋਇਆ ਨਹੀਂ ਜਾਂਦਾ। ਜੋ ਦੁਧਾਰੂ ਗਊਆਂ ਨੇ, ਉਹ ਵੱਛਿਆਂ ਲਈ ਦੁੱਧ ਛੱਡ ਦਿੱਤਾ ਜਾਂਦਾ ਹੈ। ਵੱਛੇ ਹੀ ਉਸ ਦੁੱਧ ਨੂੰ ਪੀਂਦੇ ਨੇ, ਵੇਚਣ ਤਾਂ ਦੂਰ ਦੀ ਗੱਲ ਆ, ਦੁੱਧ ਚੋਇਆ ਹੀ ਨਹੀਂ ਜਾਂਦਾ। ਜੇ ਦੁੱਧ ਚੋਵਾਂਗੇ ਫਿਰ ਹੀ ਵੇਚਾਂਗੇ। ਇਸ ਲਈ ਸੰਤ ਚਿਤਾਨੰਦ ਗਊਸ਼ਾਲਾ ਆਲੀਕੇ ਅਜਿਹੀ ਗਊਸ਼ਾਲਾ ਹੈ ਜਿੱਥੇ ਦੁੱਧ ਗਊਸ਼ਾਲਾ ਵਿੱਚ ਗਊਆਂ ਦਾ ਨਹੀਂ ਚੋਇਆ ਜਾਂਦਾ। ਤੋਂ ਸੰਗਤਾਂ ਵੱਲੋਂ ਵੱਡਾ ਸਹਿਯੋਗ ਵੀ ਇਸ ਗਊਸ਼ਾਲਾ ਨੂੰ ਮਿਲ ਰਿਹਾ ਹੈ। ਹਜ਼ਾਰਾਂ ਟਨ ਤੂੜੀ ਆਲੇ ਦੁਆਲੇ ਦੇ ਪਿੰਡਾਂ ਦਾ ਇਸ ਗਊਸ਼ਾਲਾ ਨੂੰ ਬਹੁਤ ਵੱਡਾ ਸਹਿਯੋਗ ਹੈ। ਤਾਂ ਵੱਧ ਤੋਂ ਵੱਧ ਆਪਣੇ ਵਿੱਤ ਮੁਤਾਬਕ ਜਿੰਨਾ ਵੀ ਹੋ ਸਕਦਾ ਹੈ ਇਸ ਸਥਾਨ ਨੂੰ ਦਾਨ ਦਿਓ, ਕਿਉਂਕਿ ਗਊਸ਼ਾਲਾ ਦੀ ਕਮੇਟੀ ਅਤੇ ਸੇਵਾਦਾਰ ਬਹੁਤ ਵਧੀਆ ਕਾਰਜ ਕਰ ਰਹੇ ਨੇ। ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਬਹੁਤ ਬਹੁਤ ਧੰਨਵਾਦ।